ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਏਪੀ ਸੋਲਵੈਕਸ ਦੇ ਡਾਇਰੈਕਟਰ ਪੁਰਸ਼ੋਤਮ ਕਾਲਾ ਜੀ, ਮੱਖਣ ਕੈਂਬਰਿਜ ਜੀ, ਪ੍ਰਧਾਨ ਸੰਦੀਪ ਤੈਲ ਜੀ, ਖਾਸ ਤੌਰ ਤੇ ਰਜਿੰਦਰ ਜੀ ਦਾ ਮੈਂ ਧੰਨਵਾਦ ਇਸ ਕਰਕੇ ਕਰਦਾ ਕਿ ਦਾਨ ਕਰਨ ਵਾਲੇ ਤਾਂ ਬਹੁਤ ਪੈਸਾ ਦਾਨ ਕਰ ਦਿੰਦੇ ਨੇ, ਲੇਕਿਨ ਜਿਹੜਾ ਉਪਰਾਲਾ ਤੇ ਜਿਹੜਾ ਬੀੜਾ ਬੰਦਾ ਮੂਹਰੇ ਹੋ ਕੇ ਚੱਕੇ, ਉਸ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਸ ਥੋੜੀ ਹੈ। ਰਜਿੰਦਰ ਲੱਦੜ ਜੀ ਨੇ ਲੋਕਾਂ ਦੀ ਮੰਗ ਨੂੰ ਜਿਵੇਂ ਦੱਸਿਆ ਕਿ ਉਹ ਗੁਰਦੁਆਰਾ ਸਾਹਿਬ ਹੈ, ਸਦਰ ਬਾਜ਼ਾਰ ਹੈ, ਰੇਲਵੇ ਸਟੇਸ਼ਨ ਹੈ, ਗੌਰਮੈਂਟ ਗਰਲ ਸਕੂਲ ਹੈ, ਖਾਲਸਾ ਸਕੂਲ ਹੈ, ਇੱਕ ਸੈਂਟਰ ਪਲੇਸ ਹੈ। ਜਦੋਂ ਕੋਈ ਬੰਦਾ ਆਉਂਦਾ ਗੱਡੀ ਤੋਂ ਉਤਰ ਕੇ, ਉਹਦੀ ਜਦੋਂ ਮਤਲਬ ਗਰਮੀ ਦੇ ਵਿੱਚ ਪਿਆਸ ਹੁੰਦੀ ਹੈ, ਉਹਦੇ ਪਿਆਸ ਉਹਦੀ ਉਹਦੇ ਬੁਝਾਉਣ ਦੇ ਵਾਸਤੇ ਜਿਹੜਾ ਵਾਟਰ ਕੂਲਰ ਲਾਇਆ, ਜਦੋਂ ਉਹਦੀ ਪਿਆਸ ਬੁਝਦੀ ਆ, ਪਤਾ ਨਹੀਂ ਉਹ ਦਿਲ ਦੀਆਂ ਕਿੰਨੀਆਂ ਕੁ ਗਹਿਰਾਈਆਂ ਦੇ ਵਿੱਚੋਂ ਅਸੀਸਾਂ ਦਿੰਦਾ। ਉਹ ਅਸੀਸਾਂ ਸਾਡੇ ਸ਼ਹਿਰ ਦੇ ਲਈ ਕੰਮ ਆਉਂਦੀਆਂ ਨੇ। ਮੈਂ ਵਿਸ਼ੇਸ਼ ਤੌਰ ਤੇ ਸਾਡੇ ਰਵੀ ਜੀ, ਸਾਡੇ ਕੇਛਾ ਜੀ, ਸਾਡੇ ਬਾਊ ਜੀ ਪੱਪੂ ਜੀ, ਸਾਰੇ ਜਿੰਨੇ ਵੀ ਵਿੱਚ ਯੋਗਦਾਨ ਹੈ, ਤਨ ਮਨ ਧਨ ਦੇ ਨਾਲ ਉਹਨਾਂ ਨੇ ਇਸ ਵਾਟਰ ਕੂਲਰ ਨੂੰ ਲਵਾਉਣ ਦੇ ਵਿੱਚ ਜੋ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਸਦਰ ਬਾਜ਼ਾਰ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਇਹ ਕਰਦਾ ਕਿ ਸਾਨੂੰ ਜਦੋਂ ਪਾਣੀ ਦੀ ਕਿਤੇ ਗੱਲਬਾਤ ਸੀ ਕਿ ਟੂਟੀਆਂ 'ਚ ਪਾਣੀ ਨਹੀਂ ਆਉਂਦਾ, ਪਾਣੀ ਦੀ ਸਮੱਸਿਆ, ਨਲਕੇ ਪੱਟੇ ਗਏ, ਪਾਣੀ ਸਾਨੂੰ ਘਰੋਂ ਲੈ ਕੇ ਆਉਣਾ ਪੈਂਦਾ ਸੀ। ਜਿਹੜੇ ਕੈਂਪਰ ਅਸੀਂ ਭਰਾਉਣੇ ਆ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਪਾਣੀ ਦਾ ਕੈਂਪਰ ਦਾ ਪਾਣੀ ਨਹੀਂ ਪੀਂਦੇ। ਜਿਹੜੀ ਇਹ ਵਾਟਰ ਕੂਲਰ ਦੀ ਸਥਾਪਨਾ ਕੀਤੀ ਹੈ ਔਰ ਜਿਹੜੀ ਵੀ ਭਾਵਨਾ ਦੇ ਨਾਲ ਇਹ ਸਥਾਪਿਤ ਕੀਤੀ ਹੈ, ਪਰਮਾਤਮਾ ਉਹਨਾਂ ਦੀ ਮਨੋਕਾਮਨਾ ਪੂਰੀ ਕਰਨ ਤੇ ਸਾਨੂੰ ਤਾਂ ਪੂਰਨ ਆਸ ਆ ਜੀ ਇੱਥੇ ਕਾਲਾ ਜੀ ਆ ਜਾਣ, ਚਾਹੇ ਕੋਈ ਮਰਜ਼ੀ ਪ੍ਰੋਜੈਕਟ ਹੈ। ਰਜਿੰਦਰ ਜੀ, ਗਾਹਾਂ ਵਾਲਾ ਪ੍ਰੋਜੈਕਟ ਵੀ ਚਾਹੇ ਤੁਸੀਂ ਆਰੰਭ ਕਰ ਦਿਓ, ਪ੍ਰੋਜੈਕਟ ਦੇ ਉੱਤੇ ਵੀ ਇਹਨਾਂ ਦੀ ਹਾਂ ਹੀ ਆ।
ਕੀ ਕਹੋਗੇ ਇਹਦੇ ਲਈ?
ਇਹਦੀ ਇੱਥੇ ਬਹੁਤ ਲੋੜ ਸੀਗੀ ਲੋਕਾਂ ਦੀ ਮੰਗ ਦੀ, ਬਾਜ਼ਾਰ ਦੀ, ਜਿਵੇਂ ਗੌਰਮੈਂਟ ਗਰਲ ਸਕੂਲ ਹੈ ਬੱਚਿਆਂ ਦਾ, ਕੁੜੀਆਂ ਦਾ, ਤੇ ਖਾਲਸਾ ਸਕੂਲ ਹੈ, ਗੁਰਦੁਆਰਾ ਸਾਹਿਬ ਹੈ, ਰੇਲਵੇ ਸਟੇਸ਼ਨ ਹੈ, ਡਾਕਖਾਨਾ, ਇੱਥੇ ਸਾਰਾ ਬਾਜ਼ਾਰ ਹੈ ਤੇ ਇੱਥੇ ਦਰਖਤ ਲੱਗੇ ਹੋਏ, ਲੋਕ ਆਉਂਦੇ ਜਾਂਦੇ, ਯਾਤਰੀ ਇੱਥੇ ਬੈਠਦੇ ਨੇ। ਇਸ ਕਰਕੇ ਠੰਡੇ ਪਾਣੀ ਦੀ ਲੋੜ ਹੈ। ਦੋ ਤਿੰਨ ਕੂਲਰ ਲੱਗੇ ਉਹਦੇ ਲੱਭੇ ਉਹਨੇ ਪਟਾਤੇ ਗਏ ਤੇ ਇੱਕ ਰੇਲਵੇ ਵੱਲੋਂ ਦੋ ਖਰਾਬ ਹੋ ਗਏ ਤੇ ਇੱਕ ਗੁਰਦੁਆਰੇ ਮੂਹਰੇ ਪਟਾਤਾ ਸੀ। ਇਸ ਕਰਕੇ ਇਹ ਸੇਵਾ ਦੇ ਵਿੱਚ ਅਸੀਂ ਕੂਲਰ ਬੇਨਤੀ ਕੀਤੀ ਸ਼੍ਰੀ ਮੱਖਣ ਲਾਲ ਜੀ ਗਰਗ, ਚੇਅਰਮੈਨ ਕੈਂਬਰਿਜ ਸਕੂਲ, ਅਤੇ ਏਪੀ ਸੋਲਵੈਕਸ ਦੇ ਡਾਇਰੈਕਟਰ ਸ਼੍ਰੀ ਪੁਰਸ਼ੋਤਮ ਕਾਲਾ ਜੀ ਅਤੇ ਨਾਲ ਈਓ ਧੂਰੀ ਜੀ ਅਤੇ ਓਐਸਡੀ ਸਾਹਿਬ ਕਰਮਜੀਤ ਜੀ, ਇਹ ਸਾਰਿਆਂ ਦਾ, ਪ੍ਰਧਾਨ ਪੱਪੂ ਜੋਲੀ ਜੀ, ਸਾਰਿਆਂ ਦਾ, ਬਾਜ਼ਾਰ ਵਾਲਿਆਂ ਸਦਕਾ ਇਹਨਾਂ ਸਾਰਿਆਂ ਨੇ ਕਿਹਾ ਵੀ ਲੱਗਣਾ ਚਾਹੀਦਾ। ਸਾਰਿਆਂ ਨੇ ਸਹਿਯੋਗ ਪਾ ਕੇ ਇਸ ਕੂਲਰ ਨੂੰ ਇੱਥੇ ਪਾਣੀ ਅੱਜ ਚੱਲਦਾ ਕੀਤਾ ਲੋਕਾਂ ਲਈ। ਇਹ ਅੱਜ ਠੰਡਾ ਵਾਟਰ ਕੂਲਰ ਲੱਗ ਗਿਆ ਲੋਕਾਂ ਲਈ। ਅਸੀਂ ਮੈਂ ਬਹੁਤ ਰਿਣੀ ਹੈ, ਬਹੁਤ ਧੰਨਵਾਦ ਕਰਦਾ ਸ਼ਹਿਰ ਵਾਸੀਆਂ ਦਾ, ਸਾਡੇ ਪੁਰਸ਼ੋਤਮ ਕਾਲਾ ਜੀ ਦਾ, ਮੱਖਣ ਲਾਲ ਜੀ ਦਾ, ਪ੍ਰਧਾਨ ਜੀ ਦਾ, ਸਾਰਿਆਂ ਦਾ, ਈਓ ਸਾਹਿਬ ਦਾ, ਓਐਸਡੀ ਸਾਹਿਬ ਦਾ, ਜਿਨ੍ਹਾਂ ਨੇ ਇਹ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਬਹੁਤ ਵਧੀਆ ਢੰਗ ਨਾਲ ਇਹ ਲਗਾਇਆ ਗਿਆ ਵਾਟਰ ਕੂਲਰ, ਲੋਕਾਂ ਦੇ ਲਈ ਬਹੁਤ ਫਾਇਦੇਮੰਦ ਹੋਊਗਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।